ਸਾਹਿਬ ਦਾ ਜਾਦੇ ਆਦੀ ਕੁਰਬਾਨੀ ਹੋਈ ਉੱਥੇ ਅੱਜ ਮੈਂ ਨਤਮਸਤਕ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਨਾਲ ਹੀ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਨੇ ਉਹਨਾਂ ਨੂੰ ਰਿਵਿਊ ਕੀਤਾ ਗਿਆ ਆਪਣੇ ਡੀਆਈਜੀ ਨਾਨਕ ਸਿੰਘ ਜੀ ਤੇ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਨਾਲ ਅਰੇਂਜਮੈਂਟਸ ਬਾਰੇ ਮੈਨੂੰ ਲਾਈਵ ਬਰੀਫਿੰਗ ਦਿੱਤੀ ਗਈ ਤੇ ਮੇਰੇ ਵੱਲੋਂ ਸਾਰੇ ਜਿਹੜੇ ਪੁਲਿਸ ਦੇ ਅਫਸਰ ਇੱਥੇ ਡਿਊਟੀ ਤੇ ਹੈਗੇ ਕੀ ਹਦਾਇਤ ਦਿੱਤੀ ਗਈ ਹੈਗੀ ਕਿ ਇਹ ਡਿਊਟੀ ਦੇ ਨਾਲ-ਨਾਲ ਇੱਕ ਬਹੁਤ ਵੱਡੀ ਸੇਵਾ ਹੈ ਤੇ ਇਸ ਨੂੰ ਪੂਰੀ ਡੈਡੀਕੇਸ਼ਨ ਦੇ ਨਾਲ ਤੇ ਸੰਗਤ ਨੂੰ ਕੋਈ ਦਿੱਕਤ ਨਾ ਆਵੇ ਉਸ ਤਰੀਕੇ ਨਾਲ ਇੱਥੇ ਲਾਅ ਐਂਡ ਆਰਡਰ ਦੇ ਜਿਹੜੇ ਅਰੇਂਜਮੈਂਟਸ ਕੀਤੇ ਜਾਣ ਤੇ ਜਵੇਂ ਦੱਸਿਆ ਗਿਆ ਕਿ ਇੱਥੇ 6 ਸੈਕਟਰਾਂ ਦੇ ਵਿੱਚ ਸਾਰੇ ਏਰੀਆ ਨੂੰ ਵੰਡਿਆ ਗਿਆ ਹੈਗਾ तकरीबन 3418 ਦੀ ਫੋਰਸ ਜਿਹੜੀ ਉਹ ਡਿਪਲੋਇਡ ਹੈਗੀ ਸੈਂਸਿਟਿਵ ਪੁਆਇੰਟਸ ਤੇ ਪਲੇਨ ক্লোਸ ਦੇ ਵਿੱਚ ਵੀ ਜਿਹੜੇ ਪੁਲਿਸ ਦੇ ਆਫੀਸਰਸ ਡਿਪਲੋਇਡ ਹੈਗੇ 200 ਮੀਟਰ ਦੇ ਰੇਡੀਅਸ ਦੇ ਵਿੱਚ ਨੋ ਵਹੀਕਲ ਜ਼ੋਨ ਹੈ ਜਿੱਥੇ ਅਸੀਂ ਕੋਈ ਵੀ ਗੱਡੀਆਂ ਅਲਾਉ ਨਹੀਂ ਕਰ ਰਹੇ ਓਵਰ ਆਲ 80 ਨਾਕਾ ਪੁਆਇੰਟਸ ਹੈਗੇ ਜਿਹੜੇ ਹਲੇ ਦੇ ਵਾਲੇ ਲਗੇ ਤੇ 22 ਪਾਰਕਿੰਗਸ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਅਰਮਾਰਕ ਕੀਤੀ ਗਈਆਂ ਉੱਥੇ ਈ ਰਿਕਸ਼ਾਸ ਤੇ ਸ਼ਟਲ ਸਰਵਿਸ ਜਿਹੜੀ ਉਹ ਅਵੇਲੇਬਲ ਹੈਗੀ ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਨਾ ਆਵੇ ਅ ਇਸ ਵਾਰੀ ਕਈ ਇਨੋਵੇਸ਼ਨਸ ਜਿਹੜੇ ਪੁਲਿਸਿੰਗ ਦੇ ਵਿੱਚ ਕੀਤੇ ਗਏ ਹੈਗੇ ਡਰੋਨਸ ਦੀ ਡਿਪਲॉयਮੈਂਟ ਹੋਈ ਹੈ ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ ਉਸ ਦੇ ਵਿੱਚ ਡਰੋਨਸ ਦੀ ਫੀਡ ਅਤੇ ਸੀਸੀਟੀਵੀ ਕੈਮਰਾਜ਼ ਦੀ ਫੀਲਡ ਜਿਹੜੀ ਉਹ ਇੰਟੀਗ੍ਰੇਟਿਡ ਬੈਨਰ ਦੇ ਵਿੱਚ ਉੱਥੇ ਰਾਉਂਡ ਦਾ ਕਲॉक ਵਾਚ ਕੀਤੀ ਜਾ ਰਹੀ ਹੈ ਇਸ ਵਾਰੀ 300 ਸੀਸੀਟੀਵੀ ਕੈਮਰਾਜ਼ ਡਿਪਲੋਏ ਕੀਤੇ ਗਏ ਹੈਗੇ ਤੇ ਜਿਹੜੀ ਆਪਣੀ ਕਯੂਆਰ ਕੋਡਡ ਜਿਹੜੀ ਆਪਣੇ ਨਾਕੇ ਹੈਗੇ ਉਸ ਤੇ ਤਾਂ ਕਿ ਉਹਨਾਂ ਨੂੰ ਸਕੈਨ ਕਰਕੇ ਏਰੀਆ ਦੇ ਬਾਰੇ ਜਿਹੜੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਤੇ ਸੰਗਤ ਨੂੰ ਉਹਨਾਂ ਬਾਰੇ ਪਤਾ ਲੱਗ ਲੱਗ ਜਾਂਦਾ ਹੈ ਰਾਉਂਡ ਦਾ ਕਲॉक 24/7 ਜਿਹੜੀ ਸਹਾਇਤਾ ਹੈਲਪ ਡੈਸਕ ਜਿਹੜੀ ਹੈਗੀ ਉਹ ਫੰਕਸ਼ਨਲ ਹੈ सारे महकमे के अफसर पुलिस अफसर इसमें जॉइंटली मैन कर रहे हैं एडिशनल एम्बूलेंसिज पंद्रह एम्बूलेंसि डिप्लॉय की गई है सपरेट ड्रिंकिंग वाटर फैसिलिटी, वॉटर टॉयलेट्स फॉर लेडीज तो सा किसी भी कंटिनजेंसी तैयार हैल्टरनेट अरेजमेंट्स कंटिनजें अरेजमेंट्स है arrangements, arrangements, पंजाब पुलिस का उपरला है कि बिल्कुल समूथ ਲੋਕਾਂ ਲਈ ਜਿਹੜਾ ਹੈਗਾ ਇੱਕ ਬਹੁਤ ਜਿਹੜਾ ਹੈਗਾ ਬਿਨਾਂ ਕਿਸੇ ਦਿੱਕਤ ਦੇ ਉਹ ਆ ਕੇ ਇੱਥੇ ਆਪਣਾ ਮੱਥਾ ਟੇਕ ਸਕਣ ਸਾਡੇ ਉਪਰਾਲੇ ਐਨੀ ਕੁਐਸ਼ਨਸ ਜੀ ਜੀ ਸਮਾਦੇ ਵਿੱਚ ਭੰਗੜਾ ਦੇਣੀ ਵੀ ਬਹੁਤ ਉਹਨਾਂ ਦੇ ਵਾਸਤੇ ਜੀ ਅਸੀਂ ਵੱਖਰੀਆਂ ਟੀਮਾਂ ਲਗਾਈਆਂ ਹੋਈਆਂ ਨੇ ਨੌਂਡਰ ਦਿੱਤੀਆਂ ਸਿਵਲ ਕਪੜਾ ਦੇ ਵਿੱਚ ਵੀ ਨਿਗਰਾਨੀ ਰੱਖ ਰਹੇ ਹਾਂ ਲਗਾਤਾਰ ਸਾਡੀਆਂ ਪਾਟੀਆਂ ਗਸ਼ਟ ਕਰ ਰਹੀਆਂ ਨੇ ਤੇ ਜਿੱਦਾਂ ਹਰ ਸਾਲ ਇਨਸੀਡੈਂਟ ਫਰੀ ਹੁੰਦਾ ਸੀਗਾ ਇਸ ਵਾਰ ਵੀ ਉਹਨਾਂ ਤੇ ਅਸੀਂ ਕਣੀ ਨਗਰਾਈ ਰੱਖੀ ਹੈ ਤੇ ਵਿੱਚੋਂ ਬਿਲਕੁਲ ਵੀ ਕੋਈ ਨੂਜੈਂਸ ਨਹੀਂ ਅਲਾਉਂਡ ਹੁੰਦੇ ਆਗੇ